ਅਸੀਂ ਅੱਜ ਆਪਣੇ ਨਿੱਕੇ ਘੁੰਮੜੀ ਗਏ ਸੀ ਬਾਬਾ ਜੀ ਦੀ ਵਰਸੀ ਤੇ ਡਿਊਟੀ ਸਾਡੀ ਲੱਗੀ ਸੀ ਉੱਥੋਂ ਆਂਦਿਆਂ-ਆਂਦਿਆਂ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਅਸੀਂ ਰੋਜ਼ ਨਾਕੇ ਲਾਈਦਾ ਪੋਲ ਖੁੰਡੇ ਖੁੰਡੇ ਪੁਲੀ ਹੈ ਨਾ ਖੁੰਡੇ ਪੁਲ ਦੇ ਥੱਲੇ ਖੜੇ ਸੀ ਇੱਥੇ ਆਪਣਾ ਜਿਹੜੇ ਬੁਲਟ ਪਟਾਕੇ ਮਾਰਦੇ ਆ ਬਿਨਾਂ ਨੰਬਰ ਤੋਂ ਜਾਂ ਇੱਕ ਬੱਸ ਸੀਗੀ ਜਿਹਦੇ ਵਿੱਚ اٹੈਂਡੈਂਟ ਲੇਡੀ اٹੈਂਡੈਂਟ ਨਹੀਂ ਸੀ ਹੈਗਾ ਤੇ ਉਹਨਾਂ ਦੇ ਅਸੀਂ ਚਲਾਨ ਕੀਤੇ ਆ ਇਹ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮ ਨੇ ਤੇ ਉਹ ਜਿਹੜੀ ਉਹਨਾਂ ਦੀ ਜਿਹੜੀ ਸਕੂਲ ਵਾਨ ਪਾਲਸੀ ਆ ਉਹਦੇ ਉਹਦੇ ਤਹਿਤ ਇਹਨਾਂ ਨਾਲ ਇਹਨਾਂ ਦੇ ਸੈਮੀਨਾਰ ਵੀ ਲੱਗਦੇ ਆ ਡੀਸੀ ਸਾਹਿਬ ਦੀ ਮੀਟਿੰਗ ਵੀ ਹੁੰਦੀ ਆ ਵਕਫ ਵਕਫ ਸਕੂਲਾਂ ਵਾਲਿਆਂ ਨੂੰ ਪਤਾ ਆ ਵੀ ਇਹਨਾਂ 'ਚ ਕੀ ਕੀ ਜੜੀਆਂ ਖਾਮੀਆਂ ਨੇ ਤੇ ਕੀ ਇਹਨਾਂ ਨੂੰ ਜਿਹੜੇ ਡਾਕੂਮੈਂਟ ਜਾਂ ਬੱਚੇ ਕਿੰਨੇ ਸਮਰੱਥਾ ਤੋਂ ਵੱਧ ਬੱਚੇ ਨਹੀਂ ਵਿੱਚ ਹੋਣੇ ਚਾਹੀਦੇ ਲੇਡੀ ਅਟੈਂਡੈਂਟ ਜਰੂਰ ਹੋਣਾ ਚਾਹੀਦਾ ਸਪੀਡ ਰੈਗੂਲੇਟਰ ਹੋਣਾ ਚਾਹੀਦਾ ਇਹਦੇ ਕੈਮਰੇ ਆ ਉਹ ਵਿੱਚ ਲਾਜ਼ਮੀ ਹੋਣੇ ਚਾਹੀਦੇ ਆ ਫਾਇਰ ਜਿਹੜਾ ਹੁੰਦਾ ਉਹ ਉਨਾ ਸਟੇਸ਼ਨ ਉਹ ਵੀ ਵਿੱਚ ਹੋਣਾ ਚਾਹੀਦਾ ਬਾਕੀ ਫਸਟ ਏਡ ਬਾਕਸ ਹੋਣਾ ਚਾਹੀਦਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਿੱਚ ਮਤਲਬ ਜ਼ਰੂਰੀ ਨੇ ਬਹੁਤ ਵੀ ਆ ਤੁਸੀਂ ਦੇਖਿਆ ਹੀ ਹੈ ਜਿੱਥੇ ਨਾਕਾ ਲੱਗਾ ਹੋਇਆ ਉਧਰੋਂ ਤਾਂ ਫਿਰ ਇਹ ਇਹਨਾਂ ਨੂੰ ਪਤਾ ਲੱਗ ਜਾਂਦਾ ਉਧਰੋਂ ਘਟ ਜਾਂਦੇ ਨੇ ਪਰ ਸਾਡੇ ਨਾਕੇ ਦੇ ਦੌਰਾਨ ਜਿਹੜਾ ਕੋਈ ਆਂਦਾ ਇਦਾਂ ਦਾ ਜਿਹਦੇ ਵਿੱਚ ਜਿਹੜਾ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਉਹਦੇ ਅਸੀਂ ਕਾਨੂੰਨ ਮੁਤਾਬਕ ਲੋੜ ਅਨਸਾਰ ਜਿਹੜਾ ਉਹ ਚਲਾਨ ਕੱਟੀ ਤੇ ਉਹਨਾਂ ਵੀ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਹੋ ਹੀ ਅਪੀਲ ਕਰਦੇ ਆਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ ਇਹਨਾਂ ਨੂੰ ਅੰਡਰਏਜ ਵਾਲਿਆਂ ਨੂੰ ਨਾ ਦਿਓ ਕੋਈ ਵਹੀਕਲ ਤੇ ਬਾਕੀ ਇਹਨਾਂ ਦਾ ਲਾਇਸੈਂਸ ਵਗੈਰਾ ਬਣਾ ਕੇ ਪ੍ਰੋਪਰ ਇਹਨਾਂ ਨੂੰ ਹੈਲਮਟ ਪਵਾ ਕੇ ਜਿਹੜਾ ਇਹ ਤੋਰਨਾ ਚਾਹੀਦਾ ਉਹਨਾਂ ਦੀ ਸੇਫਟੀ ਜਿਹੜੀ ਹੈ ਮਾਪਿਆਂ ਨੂੰ ਵੀ ਰੱਖਣੀ ਚਾਹੀਦੀ ਸਰਕਾਰ ਕਾਰੋਬਾਰੀਆਂ ਨੂੰ ਇਹੋ ਅਪੀਲ ਕਰਦੇ ਆਂ ਵੀ ਆਪਣਾ ਕਾਰੋਬਾਰ ਤੇ ਤੁਹਾਂ ਕਰਨਾ ਹੀ ਆ ਹਰਕ ਨੇ ਪਰ ਜਿਹੜੀ ਨੰਬਰ ਪਲੇਟ ਹੈ ਖਾਸ ਕਰਕੇ ਪਿਛਲੀ ਨੰਬਰ ਪਲੇਟ ਜਿਹੜੀ ਹੈ ਉਹ ਜਿਹੜੀ ਹੋਣੀ ਜ਼ਰੂਰੀ ਆ ਗਾਂ ਧੁੰਦਾਂ ਦੇ ਦਿਨ ਆ ਰਹੇ ਨੇ ਸਿਆਲ ਦੇ ਦਿਨ ਨੇ ਤੇ ਕੋਈ ਵੀ ਕਿਤੇ ਇਹ ਘਟਨਾ ਕਰਦੇ ਆ ਕੋਈ ਟਕਰਾ ਜਾਂਦੇ ਆ ਕਿਸ ਗੰਨੇ ਵਾਲੀ ਟਰਾਲੀ ਨਾਲ ਕਿਤੇ ਹੋਰ ਤੇ ਇਹਨਾਂ ਦਾ ਕੋਈ ਨੰਬਰ ਤੇ ਟ੍ਰੇਸ ਹੋ ਸਕੇ ਨਹੀਂ ਤੇ ਟਿੱਪਰ ਤੇ ਸਾਰੇ ਇੱਕੋ ਜਿਹੇ ਹੁੰਦੇ ਨੇ